ਬੜਾ ਹਿਰਦਾ ਬਲੂੰਦਰਿਆ ਜਾਂਦਾ ਯਾਰ, ਮੈਂ ਨਾ ਇੰਨਾ ਅੰਦਰੋਂ ਪਾਟਿਆ ਪਿਆ, ਇੰਨਾ ਅੰਦਰੋਂ ਪਾਟਿਆ ਪਿਆ, ਪਰ ਗੁਰੂ ਨੇ ਮੈਨੂੰ ਹੌਸਲਾ ਹੀ ਬੜਾ ਵੱਡਾ ਦੇ ਰੱਖਿਆ।
ਹੂੰ
ਸੁਨੇਹਾ ਵੀ ਪਹੁੰਚਾਉਂਦੇ ਆ ਤਾਂ ਵੀ ਨਹੀਂ ਆਉਂਦੇ। ਆਵਾਂਗੇ ਜੀ, ਆਵਾਂਗੇ, ਜ਼ਰੂਰ ਆਵਾਂਗੇ। ਬਹੁਤ ਵੱਡੀ ਕੁਰਬਾਨੀ ਹੈ ਜੀ, ਬਹੁਤ ਵੱਡੀ ਕੁਰਬਾਨੀ ਹੈ, ਕਰਨਾ ਕੱਖ ਨਹੀਂ।
ਜੀ।
ਜਿਹੜਾ ਬੰਦਾ ਗੁਰੂ ਦੀ ਬੇਅਦਬੀ ਦੇਖਦੇ ਹੋਏ ਵੀ ਅਣਦੇਖਿਆ ਕਰ ਰਿਹਾ, ਮੈਂ ਕਹਿੰਦਾ ਉਹ ਗੁਰੂ ਦਾ ਸਿੱਖ ਹੋ ਹੀ ਨਹੀਂ ਸਕਦਾ।
ਹੂੰ ਹੂੰ
ਤੁਹਾਡੇ ਅੱਖਾਂ ਦੇ ਸਾਹਮਣੇ ਗੁਰੂ ਦੀ ਬੇਅਦਬੀ ਹੋ ਰਹੀ ਹੋਵੇ, ਗੁਰੂ ਦੇ ਸਰੂਪਾਂ ਨੂੰ ਅੱਗ ਲਾਈ ਜਾ ਰਹੀ ਹੋਵੇ ਤੇ ਤੁਸੀਂ ਅੱਖਾਂ ਮੀਚ ਕੇ ਉਹ ਸਹਾਰ ਰਹੇ ਹੋ, ਫਿਰ ਤੁਸੀਂ ਸਿੱਖ ਕਾਹਦੇ ਹੋਏ?
ਜੀ, ਹੂੰ
ਸਿੱਖੀ ਦਿਖਾਵੇ ਦੀ ਸਿੱਖੀ ਰਹਿ ਗਈ ਖਾਲਸਾ ਜੀ। ਭਾਈ ਅੰਮ੍ਰਿਤਪਾਲ ਦੀ ਨਵੀਂ ਪਾਰਟੀ ਬਣੀ, ਮੈਂ ਨਾ ਉਹਨਾਂ ਦਾ ਇੰਨਾ ਗੱਡ ਕੇ ਸਪੋਰਟ ਕੀਤੀ ਸੀ, ਸਾਰੇ ਸੰਸਾਰ ਨੂੰ ਪਤਾ।
ਹੂੰ
ਫੇਰ ਯਾਰ ਮੈਂ ਉਸ ਪਰਿਵਾਰ ਨੂੰ ਮੈਂ ਝੋਲੀਆਂ ਹੁਣ ਤੱਕ ਕੱਢ ਰਿਹਾ ਵੀ ਆਓ ਭਾਈ, ਸਭ ਤੋਂ ਵੱਡਾ ਮੁੱਦਾ ਅੱਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਦਾ। ਮੈਂ ਕਹਿੰਦਾ ਯਾਰ ਬਿਲਕੁਲ ਸਾਥ ਨਹੀਂ ਦੇ ਰਹੇ ਹੈਗੇ, ਫੋਨ ਵੀ ਨਹੀਂ ਚੱਕਦੇ। ਮੈਂ ਕਹਿਣਾ ਜਦੋਂ ਮੇਰੀ ਸ਼ਹੀਦੀ ਹੋ ਗਈ ਨਾ, ਮੇਰੇ ਨਾਂ ਤੇ ਵੀ ਦੁਕਾਨਾਂ ਖੋਲਣ ਵਾਲੇ ਵਾਧੂ ਆ ਜਾਣਗੇ। ਜਿਹੜੇ ਪਖੰਡੀ ਗੋਲਕਾਂ ਚੋਰ, ਉਹਨਾਂ ਨੇ ਵੀ ਆ ਕੇ ਉਰੇ ਗੁਰਜੀਤ ਸਿੰਘ ਦੇ ਨਾਂ ਤੇ ਵੀ ਦੁਕਾਨ ਖੋਲ ਦੇਣੀ ਹੈ ਵੀ ਹਾਂ ਜੀ, ਗੁਰੂ ਨੂੰ ਪਿਆਰ ਕਰਨ ਵਾਲਾ ਖਾਲਸਾ ਗੁਰਜੀਤ ਸਿੰਘ ਦੇਖੋ ਸ਼ਹੀਦੀ ਦੇ ਕੇ ਗਿਆ ਪਰ ਪਿੱਛੇ ਨਹੀਂ ਹਟਿਆ, ਉਹਨਾਂ ਨੇ ਮੇਰੇ ਨਾਂ ਤੇ ਵੀ ਦੁਕਾਨਾਂ ਖੋਲ ਦੇਣੀ।
ਜੀ। ਹੂੰ ਹੂੰ
ਜਿਹੜੇ ਗੁਰੂ ਦੀ ਤਾਬਿਆ ਦੇ ਵਿੱਚ ਬੈਠ ਕੇ ਇਹ ਗੱਲ ਕਹਿਣਾ ਵੀ ਮੈਨੂੰ ਆਪਣੇ ਆਪ ਤੇ ਭਰੋਸਾ ਹੈ, ਉਹ ਤੂੰ ਕਹਿ ਸਾਨੂੰ ਗੁਰੂ ਤੇ ਭਰੋਸਾ ਹੈ, ਗੁਰੂ ਬਿਨਾਂ ਆਪਣਾ ਪੰਥ ਕੀ ਹੈ ਬਈ?
ਹੂੰ ਹੂੰ ਜੀ।
ਕੁਛ ਵੀ ਨਹੀਂ, ਮਿੱਟੀ। ਜੇ ਸਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਹੈ ਤਾਂ ਸਾਡਾ ਪੰਥ ਮਹਾਨ ਹੈ, ਨਹੀਂ ਸਾਡੇ ਪੱਲੇ ਕੀ ਹੈ?
ਹੂੰ ਜੀ।
ਫਿਰ ਆਪਾਂ ਪੱਗਾਂ ਇੱਕ ਦਿਖਾਵੇ ਦੀਆਂ ਬੰਨ੍ਹਦੇ ਹਾਂ।
ਹੂੰ ਜਿਹੜੀਆਂ ਸਾਡੀਆਂ ਸਿਰਮੌਰ ਸੰਸਥਾਵਾਂ ਨੇ ਜੀ, ਕਹਾਉਂਦੀਆਂ ਨੇ, ਸਾਰਾ ਪ੍ਰਬੰਧ ਦੇਖਦੀਆਂ ਨੇ, ਉਹਨਾਂ ਚੋਂ ਕੋਈ ਤੁਹਾਡੇ ਕੋਲ ਕਾਲ ਆਈ ਹੋਵੇ, ਕੋਈ ਮਿਲਣ ਦੇ ਲਈ ਪਹੁੰਚਿਆ ਹੋਵੇ, ਕੋਈ ਇਦਾਂ ਦੀ ਗੱਲਬਾਤ?
ਜਦੋਂ ਨਾ ਵੀਰੇ, ਨਾ ਨਾ ਬਿਲਕੁਲ ਨਹੀਂ।
ਹਾਂਜੀ। ਚੇਤਨ ਸਿੰਘ ਜੌੜਾ ਮਾਜਰਾ ਨੇ ਵਿਧਾਨ ਸਭਾ 'ਚ ਮੁੱਦਾ ਚੁੱਕਿਆ ਜੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਰ ਇਸ ਮੋਰ ਸਰਕਾਰਾਂ ਬੇਈਮਾਨ ਹੁੰਦੀਆਂ ਨੇ, ਸਰਕਾਰਾਂ ਸੋਚਦੀਆਂ ਨੇ ਵੀ ਹਜੇ ਦੋ ਸਾਲ ਪਏ ਨੇ, ਨੇੜੇ ਜਾ ਕੇ ਆਪਾਂ ਸ਼ਾਬਾਸ਼ੇ ਲਵਾਂਗੇ।
ਜੀ।
ਇਹ ਵਾਧੇ ਘਾਟੇ ਦੀ ਰਾਜਨੀਤੀ ਕਰਦੇ ਆ ਗੁਰੂ ਨਾਲ ਵੀ, ਉਹ ਇਹਨਾਂ ਨੂੰ ਮਹਿੰਗੀ ਪਊਗੀ। ਇਹ ਜੇ ਸਰਕਾਰ ਮੰਨੀ ਹੈ ਕਾਨੂੰਨ ਬਣਾਉਣ ਵਾਸਤੇ ਤਾਂ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਤਕੜੇ ਹੋਣੇ ਬਣਦੇ ਆ।
ਹਾਂਜੀ।
ਮੈਂ ਇਹ ਸੰਸਾਰ ਛੱਡਣ ਤੋਂ ਪਹਿਲਾਂ ਉਹਨਾਂ ਨੂੰ ਨੰਗੇ ਕਰਕੇ ਜਾਊਂਗਾ ਸਾਰਿਆਂ ਨੂੰ। ਕਿਉਂ?
ਜੀ।
ਆਪਣੀ ਕੌਮ ਦੇ ਵਿੱਚ ਪਤਾ ਕੀ ਹੁੰਦਾ, ਜਿਉਂਦੇ ਦਾ ਤਾਂ ਸਾਥ ਦਿੰਦੇ ਨਹੀਂ, ਮਰੇ ਤੋਂ ਲੱਖਾਂ ਨਾਲ ਇਕੱਠ ਕਰ ਲੈਂਦੇ ਨੇ। ਚੁਪਹਿਰਾ ਸਾਹਿਬ ਕਰਨ ਵਾਲੀਆਂ ਸੰਗਤਾਂ ਨੂੰ ਜਦੋਂ ਪੱਤਰਕਾਰ ਭਾਈਚਾਰਾ ਪੁੱਛਦਾ ਹੈ ਵੀ ਤੁਹਾਨੂੰ ਕੀ ਪ੍ਰਾਪਤ ਹੋਇਆ, ਤਾਂ ਯਾਰ ਉਹਨਾਂ ਦੀਆਂ ਗੱਲਾਂ ਸੁਣ ਕੇ ਨਾ ਬੜਾ ਹਾਸਾ ਆਉਂਦਾ ਹੈ।
ਹਾਂ
ਉਹ ਪਤਾ ਕੀ ਕਹਿਣਗੇ, ਪਹਿਲਾਂ ਇੱਕ ਗੱਡੀ ਸੀ, ਹੁਣ ਸਤਾਰਾਂ ਨੇ।
ਜੀ।
ਤੇ ਦੂਜੀ ਬੀਬੀ ਨੂੰ ਪੁੱਛਣਗੇ, ਹਾਂ ਮਾਤਾ ਤੈਨੂੰ ਕੀ ਹਾਸਲ ਹੋਇਆ? ਮੈਨੂੰ ਬਹੁਤ ਕੁਛ ਹਾਸਲ ਹੋ ਗਿਆ ਜੀ, ਮੇਰੇ ਦੋਨੋਂ ਬੱਚੇ ਕੈਨੇਡਾ ਸੈੱਟ ਹੋ ਗਏ।
ਹੂੰ
ਮੈਂ ਕਹਿੰਦਾ ਯਾਰ ਫਿੱਟੇ ਮੂੰਹ ਐਸੀ ਸਿੱਖੀ ਦੇ। ਫਿਰ ਤਾਂ ਆਪਾਂ ਵਾਧੇ ਘਾਟੇ ਦੀ ਲਾਗੇ ਨਾ ਸ਼ਹੀਦਾਂ ਨਾਲ ਵੀ ਕਰਨਾ ਵੀ ਸਾਡਾ ਆਹ ਕਾਰਜ ਕਰੋ, ਅਸੀਂ ਫੇਰ ਆ ਤੁਹਾਡੇ।
ਹੂੰ ਹੂੰ ਜੀ ਜੀ, ਸੌਦੇ ਹੋ ਰਹੇ ਨੇ ਜੀ।
ਸੌਦੇ ਹੋ ਰਹੇ ਨੇ ਵੀਰੇ, ਸੌਦੇ ਹੋ ਰਹੇ ਨੇ।
ਹੂੰ। ਭਾਈ ਗੁਰਜੀਤ ਸਿੰਘ ਤਕਰੀਬਨ ਪੰਜ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਟਾਵਰ ਤੇ ਬੈਠੇ ਨੇ, ਦੋ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਭੁੱਖ ਹੜਤਾਲ ਕਰੀ ਆ ਉਹਨਾਂ ਨੇ, ਮਰਨ ਵਰਤਾ ਜਿਹੜਾ ਉਹਨਾਂ ਦਾ ਚੱਲ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਕ ਦੇ ਵਿੱਚ ਸਖਤ ਕਾਨੂੰਨ ਬਣਾਉਣ ਦੇ ਲਈ ਮੰਗ ਹੈ ਜਿਹੜੀ ਭਾਈ ਸਾਹਿਬ ਵੱਲੋਂ ਰੱਖੀ ਜਾ ਰਹੀ ਹੈ ਕਿ ਸਖਤ ਕਾਨੂੰਨ ਬਣਨ ਜੇ ਕੋਈ ਬੇਅਦਬੀ ਕਰਦਾ ਏ। ਸੋ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਭਾਈ ਸਾਹਿਬ ਫੋਨ ਚੁੱਕਦੇ ਨੇ ਗੱਲ ਕਰਾਂਗੇ। ਭਾਈ ਗੁਰਜੀਤ ਸਿੰਘ ਜੀ, ਜੇ ਉਹ ਫੋਨ ਚੁੱਕਦੇ ਨੇ ਤਾਂ ਉਹਨਾਂ ਨਾਲ ਗੱਲ ਜ਼ਰੂਰ ਕੀਤੀ ਜਾਊਗੀ। ਫਿਲਹਾਲ ਉਹਨਾਂ ਦਾ ਫੋਨ ਨਹੀਂ ਲੱਗ ਰਿਹਾ, WhatsApp ਤੇ ਟਰਾਈ ਕਰਦੇ ਹਾਂ। ਭਾਈ ਗੁਰਜੀਤ ਸਿੰਘ ਸਮਾਣਾ ਦੇ B S N L tower ਦੇ ਉੱਤੇ ਚਾਰ ਸੌ ਫੁੱਟ ਉੱਚਾ ਟਾਵਰ ਆ ਇਹ, ਜਿਸ ਤੇ ਉਹ ਚੜ੍ਹੇ ਹੋਏ ਨੇ। ਪੰਜ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੈ ਜਿਹੜਾ ਹੋ ਗਿਆ ਏ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਭਾਈ ਸਾਹਿਬ ਨਾਲ। ਹੈਲੋ,
ਹਾਂਜੀ ਭਰਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਜੀ?
ਹਾਂ ਜੀ ਹਾਂ, ਚੜ੍ਹਦੀ ਕਲਾ।
ਸਿੰਘ ਸਾਹਿਬ ਸਿਹਤਾਂ ਕਿਵੇਂ ਨੇ? ਪਹਿਲਾਂ ਤਾਂ ਸਿਹਤਾਂ ਦੱਸੋ ਜੀ।
ਸਿਹਤਾਂ ਸਿਹਤਾਂ ਦਾ ਡਾਮਾਡੋਲ ਜਿਹਾ ਹੀ ਚੱਲ ਰਿਹਾ ਕੰਮ, ਕਦੇ ਠੀਕ ਹੋ ਜਾਣੇ, ਕਦੇ ਗਿਰ ਜਾਂਦਾ ਸਰੀਰ, ਬਸ ਕੋਈ ਨਹੀਂ, ਗੁਰੂ ਦੀ ਕਿਰਪਾ ਹੈ, ਚੜ੍ਹਦੀ ਕਲਾ ਹੈ, ਦਿਮਾਗ ਚੜ੍ਹਦੀ ਕਲਾ ਹੈ, ਬਾਕੀ ਤਾਂ ਛੱਡ।
ਹਾਂ ਠੀਕ ਠੀਕ ਹੈ ਜੀ। ਕੀ ਲੱਗ ਰਿਹਾ ਜੀ, ਬੜਾ ਲੰਮਾ ਸਮਾਂ ਹੋ ਗਿਆ, ਬੜੀ ਮੁਸ਼ਕਲ ਹੋਊਗੀ, ਉੱਪਰ ਗਰਮੀ ਵੀ ਆ ਗਈ ਹੈ ਜੀ। ਅੱਜ ਦੀ ਕਾਲ ਦਿੱਤੀ ਗਈ ਆ, ਕੀ ਲੱਗ ਰਿਹਾ ਜੀ ਅੱਗੇ ਕਿੱਦਾਂ ਸਿਸਟਮ ਨੂੰ ਦੇਖ ਰਹੇ ਹੋ?
ਭਰਾ ਜੀ, ਗੁਰੂ ਤੇ ਹੀ ਆਸਰਾ ਹੈ, ਹੋਰ ਤਾਂ ਬਾਕੀ ਤਾਂ ਚਲੋ ਦੇਖ ਹੀ ਲਿਆ। ਬਾਕੀ ਨਾ ਗੁਰੂ ਪਿਆਰੀ ਸਾਧ ਸੰਗਤ ਦਾ ਨਹੀਂ ਯਾਰ ਕਸੂਰ ਹੈਗਾ, ਮੈਂ ਦੇਖ ਲਿਆ ਜਦੋਂ ਲੋਕਾਂ ਤੋਂ ਆਪਣੇ ਬੰਦੇ ਪੁੱਛਦੇ ਆ ਨਾ ਪਰਾਂ ਦੂਰ ਦਰਾਡੇ ਜਾ ਕੇ, ਜਿਵੇਂ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਇੱਧਰ ਫਰੀਦਕੋਟ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਮੋਰਚੇ ਬਾਰੇ।
ਹਾਂਜੀ ਹਾਂਜੀ ਜੀ,
ਅੱਜ ਲਾ ਲਓ ਗੁਰਦਾਸਪੁਰ ਏਰੀਏ ਦੇ ਵਿੱਚੋਂ ਅੱਜ ਆ ਰਹੀਆਂ ਨੇ ਬੱਸਾਂ, ਮਿਲਾ ਦੋ ਤਿੰਨ ਬੱਸਾਂ ਆ ਰਹੀਆਂ ਨੇ।
ਠੀਕ ਹੈ ਜੀ।
ਤਾਂ ਜਦੋਂ ਸੰਗਤ ਨੂੰ ਪਤਾ ਲੱਗੂਗਾ ਫੇਰ ਹੀ ਆਊਗੀ ਨਾ ਸੰਗਤ। ਅਸਲ ਦੇ ਵਿੱਚ ਆਪਣਾ ਜਿਹੜਾ ਪੱਤਰਕਾਰ ਭਾਈਚਾਰਾ, ਹੁਣ ਜਿਵੇਂ ਤੁਹਾਡਾ ਚੈਨਲ ਹੈ ਬਸ, ਇਹ ਲਾ ਲਓ ਸਾਥ ਦੇ ਰਹੇ, ਠੀਕ ਹੈ, ਬਾਕੀ ਇੱਕ ਦੋ ਚੈਨਲ ਹੋਰ ਨੇ ਜਿਹੜੇ ਸਾਥ ਦੇ ਰਹੇ।
ਹਾਂਜੀ ਹਾਂਜੀ
ਅਸਲ ਦੇ ਵਿੱਚ ਗੁਰੂ ਪਿਆਰੀ ਸੰਗਤ ਕੋਲ ਆਵਾਜ਼ ਹੀ ਨਹੀਂ ਜਾ ਰਹੀ।
ਜੀ ਜੀ ਜੀ।
ਠੀਕ ਹੈ ਨਾ ਜੀ? ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਨੇ ਦੁਕਾਨਾਂ ਪਾਈਆਂ ਹੋਈਆਂ ਨੇ ਆਪਣੇ ਸਿੱਖੀ ਦੇ ਨਾਂ ਤੇ, ਉਹ ਨਹੀਂ, ਉਹ ਚਾਹੁੰਦੇ ਹੀ ਨਹੀਂ ਹੈਗੇ।
ਹੂੰ।
ਉਹਨਾਂ ਨੂੰ ਤਾਂ ਲਾ ਲਓ ਵੀ ਆਪਾਂ ਸੁਨੇਹਾ ਵੀ ਪਹੁੰਚਾਉਂਦੇ ਹਾਂ ਤਾਂ ਵੀ ਨਹੀਂ ਆਉਂਦੇ। ਆਵਾਂਗੇ ਜੀ, ਆਵਾਂਗੇ, ਜ਼ਰੂਰ ਆਵਾਂਗੇ, ਬਹੁਤ ਵੱਡੀ ਕੁਰਬਾਨੀ ਹੈ ਜੀ, ਬਹੁਤ ਵੱਡੀ ਕੁਰਬਾਨੀ ਹੈ, ਕਰਨਾ ਕੱਖ ਨਹੀਂ
ਜੀ। ਹਾਂ
ਤਾਂ ਨਹੀਂ ਨਾ ਕੋਈ ਹੈਗਾ। ਜੇ ਗੁਰੂ ਦੀ ਬੇਅਦਬੀ ਜਿਹੜਾ ਜਿਹੜਾ ਮੇਰੀ ਯਾਰ ਇੱਕੇ ਸੋਚ ਹੈ ਬਸ ਟਵਾਣਾ ਸਾਹਿਬ,
ਜੀ। ਹਾਂਜੀ।
ਜਿਹੜਾ ਬੰਦਾ ਗੁਰੂ ਦੀ ਬੇਅਦਬੀ ਦੇਖਦੇ ਹੋਏ ਵੀ
ਜੀ।
ਅਣਦੇਖਿਆ ਕਰ ਰਿਹਾ, ਮੈਂ ਕਹਿੰਦਾ ਉਹ ਗੁਰੂ ਦਾ ਸਿੱਖ ਹੋ ਹੀ ਨਹੀਂ ਸਕਦਾ।
ਹੂੰ। ਜੀ।
ਠੀਕ ਹੈ ਜੀ। ਸੰਤ ਜਰਨੈਲ ਸਿੰਘ ਜੀ ਵੀਹਵੀਂ ਸਦੀ ਦੇ ਮਹਾਨ ਯੋਧੇ, ਜਿਨ੍ਹਾਂ ਦੇ ਨਾਂ ਤੇ ਅੱਜ ਬਹੁਤੀਆਂ ਦੁਕਾਨਾਂ ਖੁੱਲੀਆਂ ਹੋਈਆਂ ਨੇ, ਬਹੁਤੀਆਂ,
ਜੀ। ਹੂੰ।
ਠੀਕ ਹੈ, ਪਰ ਉਹਨਾਂ ਦੇ ਉਹਨਾਂ ਦੇ ਕਹੇ ਤੇ ਕੋਈ ਨਹੀਂ ਚੱਲਦਾ, ਦੁਕਾਨਾਂ ਜ਼ਰੂਰ ਖੁੱਲੀਆਂ ਹੋਈਆਂ।
ਜੀ ਜੀ।
ਤਾਂ ਸੰਤ ਜਰਨੈਲ ਸਿੰਘ ਜੀ ਨੂੰ ਕਈ ਸਿੰਘ ਆਇਆ ਕਰਨ, ਸੰਤ ਜਰਨੈਲ ਸਿੰਘ ਮਹਾਂਪੁਰਸ਼ ਜੀ ਤੁਸੀਂ ਹੁਕਮ ਕਰੋ ਫੱਟੇ ਚੱਕਦੇ ਹਾਂ।
ਜੀ।
ਤੁਸੀਂ ਸੁਣਿਆ ਹੋਣਾ ਸੰਤਾਂ ਦੇ ਉਹ ਬੋਲ।
ਜੀ ਜੀ ਜੀ।
ਤਾਂ ਸੰਤ ਜਰਨੈਲ ਸਿੰਘ ਅੱਗੋਂ ਕੀ ਕਹਿੰਦੇ ਹੁੰਦੇ ਸੀ? ਕਹਿੰਦੇ ਭਾਈ ਫੱਟੇ ਚੱਕਣ ਕਦੋਂ ਚੱਕੋਗੇ ਫੱਟੇ? ਉਹ ਕਿੱਥੇ ਰੱਖੇ ਹੋਏ ਨੇ ਫੱਟੇ?
ਹਾਂ। ਹੂੰ।
ਤੁਹਾਡੇ ਅੱਖਾਂ ਦੇ ਸਾਹਮਣੇ ਗੁਰੂ ਦੀ ਬੇਅਦਬੀ ਹੋ ਰਹੀ ਹੋਵੇ, ਗੁਰੂ ਦੇ ਸਰੂਪਾਂ ਨੂੰ ਅੱਗ ਲਾਈ ਜਾ ਰਹੀ ਹੋਵੇ, ਤੇ ਤੁਸੀਂ ਅੱਖਾਂ ਮੀਚ ਕੇ ਉਹ ਸਹਾਰ ਰਹੇ ਹੋ, ਫਿਰ ਤੁਸੀਂ ਸਿੱਖ ਕਾਹਦੇ ਹੋਏ?
ਜੀ। ਹੂੰ।
ਤੁਸੀਂ ਕਿਹੜੇ ਫੱਟੇ ਚੱਕੋਗੇ?
ਜੀ।
ਵੀ ਆਪਾਂ ਮੈਂ ਅੱਜ ਤੱਕ ਵਿਚਰਦਾ ਰਿਹਾ, ਮਤਲਬ ਸਿੱਖੀ ਦਿਖਾਵੇ ਦੀ ਸਿੱਖੀ ਰਹਿ ਗਈ ਖਾਲਸਾ ਜੀ।
ਹੂੰ। ਜੀ।
ਠੀਕ ਹੈ ਨਾ? ਜਿਹੜੀ ਦਿਖਾਵੇ ਦੀ ਸਿੱਖੀ ਹੈ ਨਾ, ਉਸੇ ਨੇ ਆਪਣਾ ਇਹ ਦਾਰੋ ਮਦਾਰ ਕੌਮ ਦਾ ਡਗਮਗਾ ਰਿਹਾ ਦਿਖਾਵੇ ਦੀ ਸਿੱਖੀ ਕਰਕੇ।
ਹੂੰ। ਜੀ।
ਅਸਲ ਜਿਹੜੀ ਆਪਣੀ ਸਿੱਖੀ ਸੀ, ਜਿਵੇਂ ਪੁਰਾਤਨ ਸਿੱਖ ਗੁਰੂ ਤੇ ਅਡੋਲ ਹੋ ਕੇ ਚੱਲਦੇ ਸੀ, ਭਰੋਸਾ ਕਰਕੇ ਚੱਲਦੇ ਸੀ, ਹਨਾ।
ਜੀ।
ਆਪਾਂ ਨੂੰ ਆਪਣੇ ਆਪ ਤੇ ਭਰੋਸਾ ਨਹੀਂ ਚਾਹੀਦਾ, ਜਿਵੇਂ ਅੱਜ ਵਾਲੇ ਬਥੇਰੇ ਬਹੁਤੇ ਕਹਿ ਦਿੰਦੇ ਆ ਮੈਨੂੰ ਆਪਣੇ ਆਪ ਤੇ ਬੜਾ ਭਰੋਸਾ ਜੀ, ਮੈਂ ਕਹਿਣਾ ਫਿੱਟ ਇਹੋ ਜਿਹੇ ਪ੍ਰਚਾਰਕਾਂ ਦੇ, ਜਿਹੜੇ ਗੁਰੂ ਦੀ ਤਾਬਿਆ ਦੇ ਵਿੱਚ ਬੈਠ ਕੇ ਇਹ ਗੱਲ ਕਹਿਣਾ ਵੀ ਮੈਨੂੰ ਆਪਣੇ ਆਪ ਤੇ ਭਰੋਸਾ ਹੈ।
ਹੂੰ। ਹੂੰ।
ਉਹ ਤੂੰ ਕਹਿ ਸਾਨੂੰ ਗੁਰੂ ਤੇ ਭਰੋਸਾ ਹੈ, ਗੁਰੂ ਬਿਨਾਂ ਆਪਣਾ ਪੰਥ ਕੀ ਹੈ ਬਈ?
ਹੂੰ। ਹੂੰ।
ਕੁਛ ਵੀ ਨਹੀਂ, ਮਿੱਟੀ।
ਜੀ। ਜੀ।
ਜੇ ਸਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਹੈ ਤਾਂ ਸਾਡਾ ਪੰਥ ਮਹਾਨ ਹੈ, ਨਹੀਂ ਸਾਡੇ ਪੱਲੇ ਕੀ ਹੈ?
ਹੂੰ। ਜੀ।
ਫਿਰ ਆਪਾਂ ਪੱਗਾਂ ਇੱਕ ਦਿਖਾਵੇ ਦੀਆਂ ਬੰਨ੍ਹਦੇ ਹਾਂ।
ਹੂੰ।
ਮੇਰੀ ਤਾਂ ਸੋਚ ਭਰਾ ਜੀ।
ਹੂੰ। ਜਿਹੜੀਆਂ ਸਾਡੀਆਂ ਸਿਰਮੌਰ ਸੰਸਥਾਵਾਂ ਨੇ ਜੀ, ਕਹਾਉਂਦੀਆਂ ਨੇ, ਸਾਰਾ ਪ੍ਰਬੰਧ ਦੇਖਦੀਆਂ ਨੇ, ਉਹਨਾਂ ਚੋਂ ਕੋਈ ਤੁਹਾਡੇ ਕੋਲ ਕਾਲ ਆਈ ਹੋਵੇ, ਕੋਈ ਮਿਲਣ ਦੇ ਲਈ ਪਹੁੰਚਿਆ ਹੋਵੇ, ਕੋਈ ਇਦਾਂ ਦੀ ਗੱਲਬਾਤ?
ਜਦੋਂ ਨਾ ਵੀਰੇ, ਨਾ ਨਾ, ਬਿਲਕੁਲ ਨਹੀਂ।
ਹਾਂਜੀ
ਮੈਂ ਤਾਂ ਹੁਣ ਜਿਹੜੇ ਮੌਕੇ ਦੇ ਜਥੇਦਾਰ ਸਾਹਿਬ ਨੇ ਲਗਾਤਾਰ ਫੋਨ ਕਰ ਰਿਹਾ ਉਹਨਾਂ ਨੂੰ ਵੀ ਚਲੋ ਇਹਨਾਂ ਨਾਲ ਹੀ ਆਪਾਂ ਰਾਬਤਾ ਕਾਇਮ ਕਰ ਲਈਏ, ਇਹਨਾਂ ਨੂੰ ਇਹ ਕਹਿ ਦਈਏ ਵੀ ਭਾਈ ਆਓ ਤਕੜੇ ਹੋ ਕੇ ਲੜੀਏ।
ਹਾਂਜੀ
ਜੇ ਸਰਕਾਰ ਮੰਨੀ ਹੈ ਕਾਨੂੰਨ ਬਣਾਉਣ ਵਾਸਤੇ ਤਾਂ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਤਕੜੇ ਹੋਣੇ ਬਣਦੇ ਆ।
ਹਾਂਜੀ ਹੂੰ।
ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਕ ਕਾਲ ਦੇਣਗੇ ਨਾ ਅਕਾਲ ਤਖਤ ਸਾਹਿਬ ਤੋਂ ਸਰਕਾਰ ਨੂੰ
ਜੀ ਜੀ
ਭਾਈ ਤੁਸੀਂ ਢਿੱਲੇ ਮੱਠੇ ਹੋ ਕੇ ਨਾ ਚੱਲੋ, ਜੇ ਜ਼ਬਾਨ ਕੀਤੀ ਹੈ ਤਾਂ ਛੇਤੀ ਕਾਨੂੰਨ ਬਣਾਓ।
ਹੂੰ।
ਪਰ ਮੈਂ ਇਹ ਵੀ ਗੱਲ ਕਹਿਣਾ ਬਾਈ ਜੀ, ਮੈਂ ਨਾ ਇੱਕ ਪਿਛਲੇ ਸਮੇਂ ਦੇ ਵਿੱਚ ਇਹ ਗੱਲ ਕਹੀ ਸੀ ਜਦੋਂ ਮੈਂ ਭੁੱਖ ਹੜਤਾਲ ਤੇ ਬੈਠੇ ਆ ਗਿਆਰਾਂ ਜਨਵਰੀ ਨੂੰ,
ਜੀ,
ਵੀ ਮੈਂ ਦੇਹਾਂ ਤੇ ਰਾਜਨੀਤੀ ਕਰਨ ਵਾਲਿਆਂ ਨੂੰ ਨੰਗੇ ਕਰਕੇ ਜਾਊਂਗਾ।
ਹਾਂ।
ਮੈਂ ਅੱਜ ਵੀ ਕਹਿ ਰਿਹਾ ਮੈਂ ਇਹ ਸੰਸਾਰ ਛੱਡਣ ਤੋਂ ਪਹਿਲਾਂ ਉਹਨਾਂ ਨੂੰ ਨੰਗੇ ਕਰਕੇ ਜਾਊਂਗਾ ਸਾਰਿਆਂ ਨੂੰ।
ਜੀ,
ਕਿਉਂ?
ਜੀ
ਆਪਣੀ ਕੌਮ ਦੇ ਵਿੱਚ ਪਤਾ ਕੀ ਹੁੰਦਾ, ਜਿਉਂਦੇ ਦਾ ਤਾਂ ਸਾਥ ਦਿੰਦੇ ਨਹੀਂ,
ਜੀ,
ਮਰੇ ਤੋਂ ਲੱਖਾਂ ਦਾ ਇਕੱਠ ਕਰ ਲੈਂਦੇ ਨੇ।
ਹੂੰ।
ਉਹ ਇਕੱਠ ਕੌਣ ਕਰਦੇ ਆ? ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਦੇ ਨਾਂ ਤੇ ਪਾਈਆਂ ਹੋਈਆਂ, ਬਾਬਾ ਦੀਪ ਸਿੰਘ ਮਹਾਨ ਸ਼ਹੀਦ,
ਜੀ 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 ਜੀ,
ਉਹਨਾਂ ਦੇ ਨਾਂ ਤੇ ਦੁਕਾਨਾਂ ਪਾਈਆਂ ਹੋਈਆਂ, ਸ਼ਹੀਦਾਂ ਦੇ ਨਾਂ ਤੇ ਦੁਕਾਨਾਂ ਖੁੱਲੀਆਂ ਹੋਈਆਂ ਨੇ, ਨਾ ਕਿ ਉਹ ਉਹਨਾਂ ਦੇ ਬਚਨਾਂ ਤੇ ਚੱਲਦੇ ਨੇ।
ਹੂੰ
ਇਹ ਦੋਨੋਂ ਸ਼ਹੀਦੀਆਂ ਦੇਖੋ ਕਿਉਂ ਹੋਈਆਂ,
ਹੂੰ ਹੂੰ।
ਇਹ ਦੇਖੋ ਨਾ। ਇਹ ਹੁਣ ਆਪਾਂ ਮੈਂ ਨਾ ਮੈਂ ਬੜਾ ਯਾਰ ਪਰੇਸ਼ਾਨ ਆ ਇਹ ਚੀਜ਼ ਤੋਂ ਵੀ ਸਿੱਖ ਕੌਮ ਬਿਜ਼ਨਸ ਕਰ ਰਹੀ ਹੈ ਯਾਰ ਗੁਰੂ ਪਾਤਸ਼ਾਹ ਨਾਲ ਵੀ, ਸ਼ਹੀਦਾਂ ਨਾਲ ਵੀ। ਹੁਣ ਜਿਹੜਾ ਚੁਪਹਿਰਾ ਸਾਹਿਬ ਚੱਲਦਾ ਹੈ ਆਪਣਾ ਅੰਦਰ ਸਾਹਿਬ ਸਿੰਘ ਜੀ ਦੇ ਦਰ ਤੇ,
ਹੂੰ ਜੀ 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 ਜੀ,
ਚੁਪਹਿਰਾ ਸਾਹਿਬ ਕਰਨ ਵਾਲੀਆਂ ਸੰਗਤਾਂ ਨੂੰ ਜਦੋਂ ਪੱਤਰਕਾਰ ਭਾਈਚਾਰਾ ਪੁੱਛਦਾ ਹੈ ਵੀ ਤੁਹਾਨੂੰ ਕੀ ਪ੍ਰਾਪਤ ਹੋਇਆ, ਤਾਂ ਯਾਰ ਉਹਨਾਂ ਦੀਆਂ ਗੱਲਾਂ ਸੁਣ ਕੇ ਨਾ ਬੜਾ ਹਾਸਾ ਆਉਂਦਾ ਹੈ।
ਹਾਂ,
ਉਹ ਪਤਾ ਕੀ ਕਹਿਣਗੇ, ਪਹਿਲਾਂ ਇੱਕ ਗੱਡੀ ਸੀ ਹੁਣ ਸਤਾਰਾਂ ਨੇ।
ਜੀ ਹੂੰ।
ਤੇ ਦੂਜੀ ਬੀਬੀ ਨੂੰ ਪੁੱਛਣਗੇ, ਹਾਂ ਮਾਤਾ ਤੈਨੂੰ ਕੀ ਹਾਸਲ ਹੋਇਆ? ਮੈਨੂੰ ਬਹੁਤ ਕੁਛ ਹਾਸਲ ਹੋ ਗਿਆ ਜੀ, ਮੇਰੇ ਦੋਨੋਂ ਬੱਚੇ ਕੈਨੇਡਾ ਸੈੱਟ ਹੋ ਗਏ।
ਹੂੰ
ਮੈਂ ਕਹਿੰਦਾ ਯਾਰ ਫਿੱਟੇ ਮੂੰਹ ਐਸੀ ਸਿੱਖੀ ਦੇ ਹੈ।
ਹੂੰ।
ਜਿਹੜੇ ਸ਼ਹੀਦ ਦੇ ਦਰ ਤੇ ਤੁਸੀਂ ਬੈਠ ਕੇ ਚੁਪਹਿਰਾ ਸਾਹਿਬ ਕਰ ਰਹੇ ਹੋ, ਘੱਟ ਤੋਂ ਘੱਟ ਉਹ ਸ਼ਹੀਦ ਦਾ ਜੀਵਨ ਤਾਂ ਪੜ੍ਹ ਲਓ।
ਜੀ।
ਫਿਰ ਤਾਂ ਆਪਾਂ ਬਾਹਰ ਦੇ ਘਾਟੇ ਦੀ ਲਾਗੇ ਨਾ ਸ਼ਹੀਦਾਂ ਨਾਲ ਵੀ ਕਰਨਾ ਵੀ ਸਾਡਾ ਆਹ ਕਾਰਜ ਕਰੋ, ਅਸੀਂ ਫੇਰ ਆ ਤੁਹਾਡੇ।
ਹੂੰ ਹੂੰ ਜੀ ਜੀ, ਸੌਦੇ ਹੋ ਰਹੇ ਨੇ ਜੀ।
ਸੌਦੇ ਹੋ ਰਹੇ ਨੇ ਵੀਰੇ, ਸੌਦੇ ਹੋ ਰਹੇ ਨੇ।
ਹੂੰ ਜੀ ਜੀ।
ਬੜਾ ਹਿਰਦਾ ਬਲੂੰਦਰਿਆ ਜਾਂਦਾ ਯਾਰ। ਮੈਂ ਨਾ ਇੰਨਾ ਅੰਦਰੋਂ ਪਾਟਿਆ ਪਿਆ, ਇੰਨਾ ਅੰਦਰੋਂ ਪਾਟਿਆ ਪਿਆ, ਪਰ ਗੁਰੂ ਨੇ ਮੈਨੂੰ ਹੌਸਲਾ ਹੀ ਬੜਾ ਵੱਡਾ ਦੇ ਰੱਖਿਆ।
ਹੂੰ ਹੂੰ। ਜੇ ਸਿੰਘ ਸਾਹਿਬ ਉਰੇ ਕੋਈ ਪਤਾ ਹੁੰਦਾ ਕੋਈ ਸੁੱਖਾਂ ਪਾਰ ਆਉਂਦੀਆਂ ਨੇ ਜਾਂ ਇੱਥੇ ਇਹ ਹੁੰਦਾ ਇੱਥੇ ਇਦਾਂ ਦਾ ਬਾਬਾ, ਫੇਰ ਬੜੇ ਇਕੱਠ ਹੋ ਜਾਣੇ ਸੀ ਜੀ।
ਮੈਂ ਕਹਿਣਾ ਜਦੋਂ ਮੇਰੀ ਸ਼ਹੀਦੀ ਹੋ ਗਈ ਨਾ,
ਹੂੰ
ਮੇਰੇ ਨਾਂ ਤੇ ਵੀ ਦੁਕਾਨਾਂ ਖੋਲਣ ਵਾਲੇ ਵਾਧੂ ਆ ਜਾਣਗੇ
ਹੂੰ।
ਵੀ ਹਾਂ ਜੀ ਗੁਰਜੀਤ ਸਿੰਘ ਉਰੇ ਸਾਲ ਕੱਟ ਗਿਆ।
ਜੀ।
ਜਦੋਂ ਵੀ ਮੌਤ ਹੁੰਦੀ ਹੈ ਉਹ ਸਮਾਂ ਗਿਣ ਲਿਓ, ਅੱਜ ਦਾ ਬੋਲਿਆ ਮੇਰਾ ਯਾਦ ਰੱਖ ਲਿਓ।
ਹੂੰ।
ਜਿਹੜੇ ਪਖੰਡੀ ਗੋਲਕਾਂ ਚੋਰ,
ਜੀ,
ਉਹਨਾਂ ਨੇ ਵੀ ਆ ਕੇ ਉਰੇ ਗੁਰਜੀਤ ਸਿੰਘ ਦੇ ਨਾਂ ਤੇ ਵੀ ਦੁਕਾਨ ਖੋਲ ਦੇਣੀ ਹੈ ਵੀ ਹਾਂ ਜੀ, ਗੁਰੂ ਨੂੰ ਪਿਆਰ ਕਰਨ ਵਾਲਾ ਖਾਲਸਾ ਗੁਰਜੀਤ ਸਿੰਘ ਦੇਖੋ ਸ਼ਹੀਦੀ ਦੇ ਕੇ ਗਿਆ ਪਰ ਪਿੱਛੇ ਨਹੀਂ ਹਟਿਆ, ਉਹਨਾਂ ਨੇ ਮੇਰੇ ਨਾਂ ਤੇ ਵੀ ਦੁਕਾਨਾਂ ਖੋਲ ਦੇਣੀ।
ਜੀ ਹੂੰ ਜੀ।
ਉਹ ਨਹੀਂ ਡਰਦੇ ਉਸ ਅਕਾਲ ਪੁਰਖ ਤੋਂ।
ਹੂੰ ਹੁਣ ਤਾਂ ਜੀ
ਸੌਦੇਬਾਜ਼ੀ ਕਰਨ ਵਾਲੇ ਸੌਦੇਬਾਜ਼ੀ ਕਰਦੇ ਰਹਿਣਗੇ।
ਹੂੰ ਹੁਣ ਤਾਂ ਜੀ ਸਾਡੀਆਂ ਜਿਹੜੀਆਂ ਪੰਥਕ ਪਾਰਟੀਆਂ ਨੇ ਉਹਨਾਂ 'ਚ ਵੀ ਵਾਧਾ ਹੋ ਰਿਹਾ ਜੀ, ਹੁਣ ਵੀ ਨਹੀਂ ਸਾਡੇ ਮਸਲੇ ਹੱਲ ਹੋ ਰਹੇ, ਫੇਰ ਕਦੋਂ ਹੋਣਗੇ? ਹੁਣ ਤਾਂ ਦੋ ਤੋਂ ਤਿੰਨ ਹੋ ਗਈਆਂ ਜੀ।
ਅਹ ਦੇਖੋ ਖਾਲਸਾ ਜੀ, ਇੱਥੇ ਵੀ ਇੱਕ ਪ੍ਰਸ਼ਨ ਉੱਠਦਾ ਹੈ, ਜਿਵੇਂ ਹੁਣ ਲਾ ਲਓ ਭਾਈ ਅੰਮ੍ਰਿਤਪਾਲ ਦੀ ਨਵੀਂ ਪਾਰਟੀ ਬਣੀ,
ਜੀ।
ਮੈਂ ਨਾ ਉਹਨਾਂ ਦਾ ਇੰਨਾ ਗੱਡ ਕੇ ਸਪੋਰਟ ਕੀਤੀ ਸੀ, ਸਾਰੇ ਸੰਸਾਰ ਨੂੰ ਪਤਾ।
ਹੂੰ।
ਇੱਕ ਮਹੀਨਾ ਆਪਾਂ ਪਹਿਲਾਂ ਉਹਨਾਂ ਦੇ ਜਦੋਂ ਭੁੱਖ ਹੜਤਾਲ ਤੇ ਬੈਠੇ ਸੀ ਭਾਈ ਅੰਮ੍ਰਿਤਪਾਲ ਤੇ ਮਾਤਾ ਪਿਤਾ,
ਜੀ ਜੀ,
ਇੱਕ ਮਹੀਨਾ ਉੱਥੇ ਮੋਰਚੇ ਚਲਾਇਆ ਅੰਮ੍ਰਿਤਸਰ,
ਜੀ।
ਉੱਥੇ ਉਹਨਾਂ ਨੇ ਮੈਨੂੰ ਰੱਜ ਕੇ ਵਰਤਿਆ, ਰੱਜ ਕੇ।
ਹੂੰ
ਕਹਿੰਦੇ ਹੁੰਦੇ ਨਾ, ਮੈਨੂੰ ਇੱਕ ਸਪੈਸ਼ਲ ਤੌਰ ਤੇ ਰੱਖਿਆ ਹੋਇਆ ਸੀ ਵੀ ਕੋਈ ਉਰੇ ਰਾਜਨੀਤੀ ਕਰਦਾ ਕਿ ਉਹ ਤੁਸੀਂ ਸਾਹਮਣੇ ਬੋਲ ਬੋਲ ਕੇ।
ਜੀ।
ਤਾਂ ਮੈਂ ਲੋਕਾਂ ਨਾਲ ਦੁਸ਼ਮਣੀਆਂ ਪਾਈਆਂ ਨੇ ਉੱਥੇ, ਮੈਂ ਸਿੱਧਾ ਚੱਲਿਆ, ਮਤਲਬ ਡਰਦਾ ਨਹੀਂ ਸੀ ਭਰਾ ਮੇਰੇ ਮੇਰੇ ਉਹ ਉਹ ਮੇਰੀ ਵੀਡੀਓ ਵੀ ਦੇਖ ਸਕਦੇ ਹੋ ਤੁਸੀਂ ਮੇਰੀਆਂ ਉੱਥੇ ਵਾਲੀਆਂ ਵੀ, ਠੀਕ ਹੈ।
ਹੂੰ ਜੀ।
ਉੱਥੇ ਹੀ ਮੈਂ ਸਿੱਧੀ ਗੱਲ ਕਹਿਣਾ ਹੁੰਦਾ ਸੀ, ਭਾਈ ਉਰੇ ਆ ਕੇ ਰਾਜਨੀਤੀ ਨਾ ਕਰੋ, ਸਭ ਤੋਂ ਪਹਿਲਾਂ ਆਪਾਂ ਜਿਹੜਾ ਮਸਲੇ ਤੇ ਭੁੱਖ ਹੜਤਾਲ ਰੱਖੀ ਗਈ ਹੈ ਉਹਦੇ ਕਨੀ ਧਿਆਨ ਦਿਓ।
ਹੂੰ।
ਅੱਜ ਯਾਰ ਫਿਰ ਇੱਕ ਮਹੀਨਾ ਚੋਣ ਕੰਪੇਨ ਕਰੀ ਭਾਈ ਅੰਮ੍ਰਿਤਪਾਲ ਦੀ ਫਿਰ ਕੇ ਸਾਰੇ ਹਲਕੇ 'ਚ,
ਜੀ,
ਲੋਕਾਂ ਅੱਗੇ ਝੋਲੀਆਂ ਅੱਡੀਆਂ।
ਹੂੰ
ਫਿਰ ਯਾਰ ਮੈਂ ਉਸ ਪਰਿਵਾਰ ਨੂੰ ਮੈਂ ਝੋਲੀਆਂ ਹੁਣ ਤੱਕ ਕੱਢ ਰਿਹਾ ਵੀ ਆਓ ਭਾਈ, ਸਭ ਤੋਂ ਵੱਡਾ ਮੁੱਦਾ ਅੱਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਦਾ।
ਹੂੰ।
ਮੈਂ ਕਹਿੰਦਾ ਯਾਰ ਬਿਲਕੁਲ ਸਾਥ ਨਹੀਂ ਦੇ ਰਹੇ ਹੈਗੇ, ਫੋਨ ਵੀ ਨਹੀਂ ਚੱਕਦੇ।
ਨਹੀਂ ਭਾਈ ਸਾਹਿਬ, ਇਹ ਤਾਂ ਚਾਹੀਦਾ ਤਾਂ ਉਹਨਾਂ ਨੂੰ ਆਪ ਸੀ ਝੋਲੀਆਂ ਅੱਡਣ, ਇਹ ਗੁਰੂ ਗ੍ਰੰਥ ਸਾਹਿਬ ਕੱਲਾ ਤੁਹਾਡਿਆਂ ਦਾ ਤਾਂ ਹੈ ਨਹੀਂ, ਸਾਰੀ ਦੁਨੀਆ ਦਾ ਇਹ।
ਮੈਂ ਬਾਈ ਜੀ ਮੈਨੂੰ ਤਾਂ ਇਹ ਜਾਪ ਰਿਹਾ ਗੁਰੂ ਸਾਹਿਬ ਤਾਂ ਇਹ ਟੈਸਟ ਲੈ ਰਹੇ ਨੇ ਮੋਰਚਾ ਲਵਾ ਕੇ, ਮਤਲਬ ਕਿਸੇ ਨੂੰ ਇਸ ਚੀਜ਼ ਦਾ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ।
ਹੂੰ।
ਇਹ ਜਿਹੜਾ ਆਪਣਾ ਮੋਰਚਾ ਲੱਗਿਆ ਇੱਥੇ ਸਭ ਦਾ ਟੈਸਟ ਹੋ ਰਿਹਾ।
ਜੀ, ਹੂੰ।
ਮੈਂ ਤਾਂ ਇੱਕ ਬਹਾਨਾ, ਮੈਂ ਤਾਂ ਉਰੇ ਮਾਲਕ ਨੇ ਇੱਕ ਬਿਠਾਤਾ ਬਸ, ਇੱਕ ਨਿਮਾਣੇ ਨੂੰ ਬਲ ਦੇ ਕੇ ਬਿਠਾਤਾ।
ਹੂੰ।
ਮੇਰੀ ਔਕਾਤ ਨਹੀਂ ਸੀ ਨਾ ਉਰੇ ਚੜਨ ਦੀ, ਨਾ ਬੈਠਣ ਦੀ, ਨਾ ਤੰਗੀਆਂ ਕੱਟਣ ਦੀ।
ਜੀ।
ਤੁਸੀਂ ਪਿਛਲੀ ਵਾਰ ਮੇਰੇ ਨਾਲ ਗੱਲ ਕਰੀ, ਉਦੋਂ ਮੇਰਾ ਸਰੀਰ ਖੱਲੀਆਂ ਨੇ ਬੁਰਾ ਹਾਲ ਕਰਤਾ ਸੀ ਮੇਰਾ,
ਜੀ ਜੀ।
ਉਦੋਂ ਬੜਾ ਬੁਰਾ ਹਾਲ ਸੀ ਟਿਵਾਣਾ ਸਾਹਿਬ ਮੇਰਾ, ਬਹੁਤ ਜ਼ਿਆਦਾ।
ਜੀ ਜੀ।
ਪਰ ਜਿਹੜਾ ਦਿਮਾਗ ਸੀ ਉਦੋਂ ਵੀ ਨਹੀਂ ਮੇਰਾ ਡੋਲਿਆ ਹੈਗਾ, ਉਦੋਂ ਵੀ ਚੜ੍ਹਦੀ ਕਲਾ 'ਚ ਸੀ।
ਹੂੰ।
ਦਿਲ ਤੇ ਦਿਮਾਗ ਇਹ ਦੋਨੋਂ ਚੀਜ਼ਾਂ ਤਕੜੀਆਂ ਚਾਹੀਦੀਆਂ ਨੇ ਆਪਣੀ।
ਜੀ।
ਉਹ ਗੁਰੂ ਸਾਹਿਬ ਨੇ ਲੱਖਾਂ ਗੁਣਾ ਤਕੜੀਆਂ ਕਰਤੀਆਂ, ਕੋਈ ਪਰਵਾਹ ਨਹੀਂ, ਕੋਈ ਵੀ ਸਥਿਤੀ ਬਣ ਜੇ ਡੋਲਦੇ ਨਹੀਂ।
ਜੀ ਜੀ ਹੂੰ ਹੂੰ ਚੇਤਨ ਸਿੰਘ ਜੌੜਾ ਮਾਜਰਾ ਨੇ ਵਿਧਾਨ ਸਭਾ 'ਚ ਮੁੱਦਾ ਚੁੱਕਿਆ ਜੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਰ ਇਸ ਮੋਰ ਮੈਂ ਕਹਿੰਦਾ ਬਾਈ ਜੀ, ਉਹਨੇ ਆਪਦਾ ਸਿੱਖ ਹੋਣ ਦਾ ਫਰਜ਼ ਅਦਾ ਕੀਤਾ। ਅੱਜ ਆਊਗਾ ਵੀ ਇਕੱਠ ਦੇ ਵਿੱਚ, ਉਹਦਾ ਧੰਨਵਾਦ ਵੀ ਕਰਾਂਗੇ।
ਜੀ ਜੀ
ਤੇ ਉਹਨੂੰ ਇਹ ਗੱਲ ਕਹੀ ਹੈ, ਅੱਜ ਵੱਡਾ ਇਕੱਠ ਹੋ ਰਿਹਾ ਕਰੀਬ, ਬਾਕੀ ਸੰਗਤ ਆਈ ਤੋਂ ਪਤਾ ਲੱਗੂਗਾ, ਬਹੁਤ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਬੱਸਾਂ ਪਰ।
ਜੀ ਜੀ ਜੀ
ਆਉਂਗੇ ਅੱਜ?
ਹਾਂਜੀ, ਇੱਥੇ ਆ ਜੀ, ਆਇਆ ਵਾ ਜੀ ਮੈਂ।
Very good, very good, very good video.
ਹਾਂਜੀ ਹਾਂਜੀ, ਮੈਂ ਇੱਧਰ, ਜੇ ਤੁਸੀਂ ਬਾਹਰ ਹੋ ਕੇ ਥੋੜਾ ਦਿਖਾ ਸਕਦੇ ਹੋ, ਮੈਂ ਇੱਧਰ ਖੜਾ ਬਿਲਕੁਲ ਟਾਵਰ ਦੇ ਨਾਲ ਆ, ਜਿੱਥੇ ਪਾਰਕ ਖਤਮ ਹੁੰਦਾ ਜੀ। ਬੈਕ ਸਾਈਡ ਤੇ ਛੋਟੀ ਸਿੰਘ ਨੇ ਇੱਥੇ ਤੰਬੂ ਲਾਇਆ ਜੀ, ਉੱਥੇ ਖੜਾ ਮੈਂ ਲਾਗੇ।
ਠੀਕ ਹੈ ਬਾਈ, ਠੀਕ ਹੈ, ਕੋਈ ਕੋਈ ਨਹੀਂ, ਮੈਂ ਬਾਹਰ ਨਿਕਲਣਾ, ਆ ਜਾਣਾ ਮੈਂ ਇੱਧਰ ਨੂੰ,
ਹਾਂ ਹਾਂਜੀ ਹਾਂਜੀ, ਉਹ ਦਿਖਾ ਦਿਓ, ਸਿੰਘ ਸਾਹਿਬ ਬਾਹਰ ਆਉਣਗੇ ਬੇਟੇ।
ਕੋਈ
ਹਾਂਜੀ,
ਆ ਜਾਣਾ
ਸੋ ਸਿੰਘ ਸਾਹਿਬ ਬਾਹਰ ਵੀ ਆ ਰਹੇ ਨੇ ਜੀ। ਜੀ
ਜੀ। ਹਾਂਜੀ,
ਜੀ ਸਿੰਘ ਸਾਹਿਬ, ਇੱਧਰ ਖੜਾ ਹੀ ਸਿਪਦੇ ਵਾਲੀ ਸਾਈਡ ਮੈਂ, ਜਿੱਧਰ ਪੌੜੀ ਹੈ ਜੀ ਉਹ ਸਾਈਡ ਤੇ ਥੋੜਾ ਜਿਹਾ ਪਾਰਕ ਜਿੱਥੇ ਖਾਤਮਾ, ਬਿਲਕੁਲ ਕੋਨੇ 'ਚ ਖੜਾ ਜੀ।
ਇੱਧਰ ਆਓ ਫਿਰ, ਇੱਧਰ ਆਓ, ਤੁਸੀਂ ਗਲਤ ਜਗ੍ਹਾ ਖੜੇ ਹੋ, ਇੱਧਰ ਆਓ ਜਿੱਥੇ ਝੋਪੜੀ ਜੀ ਹੈ, ਜਿੱਥੇ ਆ ਪੋਸਟਰ ਜੇ ਲੱਗੇ
ਜਿੱਧਰ ਆ ਸਿੰਘ ਸਿੰਘਾਂ ਦੇ ਪੋਸਟਰ ਲੱਗੇ ਨੇ ਜੀ, ਉਧਰ ਆ ਰਿਹਾ ਜੀ ਮੈਂ ਜੀ।
ਜੀ। ਆ ਜਾਓ, ਆ ਜਾਓ।
ਸਿਹਤਾਂ ਤਾਂ ਠੀਕ ਨੇ ਸਿੰਘ ਸਾਹਿਬ ਹੁਣ ਜੀ? ਸੋ
ਸਿਹਤਾਂ ਦੀ ਮੈਂ ਤੁਹਾਨੂੰ ਦੱਸਿਆ ਕੋਈ ਪਰਵਾਹ ਨਹੀਂ ਹੈ,
ਹੂੰ ਸਾਡੇ ਵਿਧਾਨ ਸਭਾ ਦੇ ਵਿਧਾਨ ਸਭਾ ਦੇ ਸਪੀਕਰ ਨੇ ਜੀ, ਗੁਰ ਗੁਰਸਿੱਖ ਨੇ, ਉਹ ਹਮੇਸ਼ਾ ਗੁਰੂ ਸਾਹਿਬ ਦਾ ਓਟ ਆਸਰਾ, ਕੋਈ ਵੀ ਗੱਲ ਕਰਨੀ ਆ ਕਹਿ ਦਿੰਦੇ ਨੇ ਗੁਰੂ ਸਾਹਿਬ ਦਾ ਓਟ ਆਸਰਾ ਏ।
ਗੁਰੂ ਦੀ ਫੁੱਲ ਕਿਰਪਾ ਹੈ।
ਸੋ ਉਹ ਨਹੀਂ ਸੋਚ ਰਹੇ ਜੀ ਗੁਰੂ ਸਾਹਿਬ ਬਾਰੇ।
ਦੇਖੋ ਬਾਈ ਜੀ, ਗੱਲ ਮੇਨ ਪਤਾ ਕੀ ਹੈ, ਇਸੇ ਚੀਜ਼ ਦਾ ਦੁੱਖ ਹੈ। ਮੈਂ ਕੱਲ ਚੇਤਨ ਸਿੰਘ ਜੌੜਾ ਮਾਜਰਾ ਐਮਐਲਏ ਨਾਲ ਗੱਲ ਵੀ ਕੀਤੀ ਹੈ
ਜੀ
ਵੀ ਤੁਸੀਂ ਆਵਾਜ਼ ਤਾਂ ਚੱਕੀ ਹੈ, ਤੁਸੀਂ ਆਪਣਾ ਫਰਜ਼ ਨਿਭਾਇਆ ਹੈ, ਲੇਕਿਨ ਸਪੀਕਰ ਸਾਹਿਬ ਨੇ ਤੁਹਾਡਾ ਇੱਕ ਬੋਲ ਨਾਲ ਧੰਨਵਾਦ ਵੀ ਨਹੀਂ ਕੀਤਾ ਵੀ ਚੇਤਨ ਸਿੰਘ ਜੀ ਤੁਹਾਡਾ ਧੰਨਵਾਦ, ਤੁਸੀਂ ਇਹ ਮੁੱਦਾ ਚੱਕਿਆ, ਆਪਾਂ ਇਸ ਮੁੱਦੇ ਕਨੀ ਧਿਆਨ ਦੇਵਾਂਗੇ।
ਜੀ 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 ਜੀ
ਤਾਂ ਇੱਕ ਹੋਰ ਹੈਰੀ ਕਲਸੀ ਨੇ ਵੀ ਆਵਾਜ਼ ਚੱਕੀ ਹੈ ਪਰਸੋਂ ਵਿਧਾਨ ਸਭਾ ਦੇ ਵਿੱਚ ਵੀ ਬੇਅਦਬੀ ਤੇ ਸਖਤ ਕਾਨੂੰਨ ਬਣਨਾ ਚਾਹੀਦਾ।
ਜੀ ਜੀ ਜੀ
ਪਰ ਸਰਕਾਰਾਂ ਬੇਈਮਾਨ ਹੁੰਦੀਆਂ ਨੇ, ਸਰਕਾਰਾਂ ਸੋਚਦੀਆਂ ਨੇ ਵੀ ਹਜੇ ਦੋ ਸਾਲ ਪਏ ਨੇ, ਨੇੜੇ ਜਾ ਕੇ ਆਪਾਂ ਸ਼ਾਬਾਸ਼ੇ ਲਵਾਂਗੇ।
ਜੀ।
ਇਹ ਵਾਧੇ ਘਾਟੇ ਦੀ ਰਾਜਨੀਤੀ ਕਰਦੇ ਆ ਗੁਰੂ ਨਾਲ ਵੀ,
ਜੀ ਜੀ
ਉਹ ਇਹਨਾਂ ਨੂੰ ਮਹਿੰਗੀ ਪਊਗੀ, ਉਹ ਵਾਧੇ ਘਾਟੇ ਦੀ ਰਾਜਨੀਤੀ ਮਹਿੰਗੀ।
ਜੀ ਸਿੰਘ ਸਾਹਿਬ, ਮੈਂ ਆ ਗਿਆ ਜੀ, ਇੱਧਰ ਕਿੱਥੇ ਹੋ ਤੁਸੀਂ? ਹਿਲਾਇਓ ਹੱਥ।
ਹਾਂਜੀ ਹਾਂਜੀ,
ਹਾਂ, ਉਹ ਸਿੰਘ ਸਾਹਿਬ ਹੱਥ ਹਿਲਾ ਰਹੇ ਨੇ। ਸੋ ਚੜ੍ਹਦੀ ਕਲਾ ਚ ਨੇ, ਕਹਿੰਦੇ ਜੀ ਜਦੋਂ ਤੱਕ ਇਨਸਾਫ ਨਹੀਂ ਮਿਲੂਗਾ, ਕਾਨੂੰਨ ਨਹੀਂ ਬਣੂਗਾ, ਚੜ੍ਹਦੀ ਕਲਾ ਚ ਇਨਸਾਫ ਲੈਣ ਤੱਕ ਉੱਤੇ ਡਟੇ ਰਹਾਂਗੇ। ਸੋ ਸਿੰਘ ਸਾਹਿਬ, ਟਾਈਮ ਦੇਣ ਲਈ ਧੰਨਵਾਦ ਜੀ। ਫਿਲਹਾਲ ਮੈਂ ਹੋਰ ਸਿੰਘ ਆਏ ਨੇ, ਉਹਨਾਂ ਨਾਲ ਕਰਦਾ ਗੱਲਬਾਤ।
ਠੀਕ ਹੈ ਜੀ, ਠੀਕ
ਸੋ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ ਗੁਰੂ ਮਹਾਰਾਜ ਅੱਗੇ।
ਠੀਕ ਹੈ ਭਰਾ,
ਸੋ ਬਹੁਤ ਬਹੁਤ ਧੰਨਵਾਦ ਜੀ।
ਜਿਉਂਦੇ ਰਹੋ ਭਰਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕਾਫੀ ਲੰਮੇ ਸਮੇਂ ਤੋਂ ਟਾਵਰ ਤੇ ਡਟੇ ਹੋਏ ਨੇ, ਕਹਿੰਦੇ ਇਨਸਾਫ ਲੈਣ ਤੱਕ ਡਟੇ ਰਹਾਂਗੇ, ਜਾਂ ਫਿਰ ਸਰੀਰ ਛੱਡਾਂਗੇ ਜਾਂ ਇਨਸਾਫ ਲਵਾਂਗੇ। ਇਹ ਗੱਲ ਭਾਈ ਸਾਹਿਬ ਕਰ ਰਹੇ ਨੇ। ਕਦੋਂ ਇਨਸਾਫ ਮਿਲਦਾ ਏ, ਕਦੋਂ ਸਖਤ ਕਾਨੂੰਨ ਬਣਦਾ ਏ, ਤਾਂ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸਮਾਣਾ।